ਜਪਿਆ ਹੋਇਆ ਨਾਮ ਜਮ੍ਹਾਂ ਹੋ ਜਾਏ, ਉਹਦੇ ਵਾਸਤੇ ਕੀ ਕਰਨਾ ਚਾਹੀਦਾ? ਕਹਿੰਦੇ ਭਾਈ ਨਾਮ ਜਪੀ, ਸੇਵਾ ਕਰੀ, ਪਰ ਜੇ ਤੂੰ ਚਾਹੁੰਦਾ ਤੇਰਾ ਜਪਿਆ ਨਾਮ ਅੱਗੇ ਦਰਗਾਹ ਵਿੱਚ ਕੰਮ ਆਵੇ, ਫਿਰ ਇੱਕ ਚੀਜ਼ ਹੈ, ਤੂੰ ਸਭ ਕੁਝ ਕਰਕੇ ਹੱਥ ਜੋੜ ਕੇ ਗੁਰੂ ਨੂੰ ਕਹੀਂ, ਪਾਤਸ਼ਾਹ ਮੈਂ ਕੋਈ ਜਪ ਤਪ ਨਹੀਂ ਕੀਤਾ, ਮੇਰੇ ਕਰਮ ਮਾੜੇ ਨੇ, ਮੈਨੂੰ ਆਪਣੇ ਚਰਨਾਂ 'ਚ ਰੱਖ ਲਓ। ਤੁਹਾਨੂੰ ਸਿੱਧੀ ਉਦਾਹਰਨ ਕੰਮ ਆਉਣੀ ਹੈ। ਜਦੋਂ ਬੰਦਾ ਰਜਿਸਟਰੀ ਕਰਾਉਂਦਾ ਨਾ ਆਪਣੇ ਨਾਮ, ਜ਼ਮੀਨ ਲਈ ਹੈ, ਕੋਈ ਪਲਾਟ ਲਿਆ, ਅੱਛਾ ਤੁਹਾਨੂੰ ਏਜੰਟ ਵੀ ਕਹਿਣਗੇ ਲਿਖਣ ਵਾਲੇ, ਔਰ ਜਿਹੜਾ ਪਟਵਾਰੀ ਉਹ ਵੀ ਕਹਿੰਦਾ ਵੀ ਰਜਿਸਟਰੀ ਕਰਾ ਲਈ ਹੈ, ਇੰਤਕਾਲ ਚੜ੍ਹਾ ਲਿਓ ਆਪਣੇ ਨਾਮ। ਉਹਨੂੰ ਪੁੱਛੋ ਜੀ ਇੰਤਕਾਲ ਕਿਉਂ ਚੜ੍ਹਾਉਣਾ ਹੈ? ਰਜਿਸਟਰੀ ਹੋ ਗਈ ਹੈ, ਫੋਟੋ ਹੋ ਗਈ ਹੈ, ਤਾਂ ਉਹ ਕਈ ਵਾਰ ਤੁਹਾਨੂੰ ਕਹਿੰਦਾ ਜਿੰਨੀ ਦੇਰ ਇੰਤਕਾਲ ਤੁਹਾਡੇ ਨਾਮ ਨਾ ਚੜ੍ਹੇ ਉਨੀ ਦੇਰ ਫਰਦ ਤੁਹਾਡੇ ਨਾਮ ਦੀ ਨਹੀਂ ਨਿਕਲਣੀ। ਹੋ ਸਕਦਾ ਰਜਿਸਟਰੀ ਕੋਈ ਹੋਰ ਬੰਦਾ ਵੀ ਕਰਾ ਸਕਦਾ, ਇੰਤਕਾਲ ਹੋ ਜਾਏ ਤਾਂ ਪੱਕਾ ਹੋ ਗਿਆ। ਇੰਤਕਾਲ ਹੋ ਜਾਏ ਕਹਿੰਦੇ ਫਿਰ ਖਸਰਾ ਨੰਬਰ, ਖਤੌਨੀ ਨੰਬਰ ਸਭ ਤੁਹਾਡੇ ਨਾਮ ਚੜ੍ਹ ਜਾਣਾ। ਤੁਸੀਂ ਫਰਦ ਕਢਾਓਗੇ ਆ ਪਲਾਟ ਦੀ, ਤੁਹਾਡੇ ਨਾਮ ਬੋਲਣ ਲੱਗ ਪੈਣੀ। ਜੇ ਤੁਸੀਂ ਚਾਹੁੰਦੇ ਹੋ ਕਿ ਇਹ ਰਜਿਸਟਰੀ ਤੁਹਾਡੀ ਪੱਕੀ ਹੋ ਜਾਏ, ਫਿਰ ਇੰਤਕਾਲ ਆਪਣੇ ਨਾਮ ਚੜ੍ਹਾਓ, ਫਿਰ ਖਸਰਾ ਨੰਬਰ, ਖਤੌਨੀ ਨੰਬਰ ਸਭ ਤੁਹਾਡੇ ਨਾਮ ਹੋ ਜਾਏਗਾ, ਫਰਦ ਕਢਾਓਗੇ ਤੁਹਾਡੇ ਨਾਮ ਨਿਕਲੇਗੀ। ਇਹਦਾ ਮਤਲਬ ਰਜਿਸਟਰੀ ਕਰਾਉਣ ਤੋਂ ਬਾਅਦ ਇੰਤਕਾਲ ਵੀ ਕਰਾਉਣਾ ਪੈਂਦਾ। ਇੱਦਾਂ ਪਾਤਸ਼ਾਹ ਕਹਿੰਦੇ ਨਾਮ ਜਪਣ ਤੋਂ ਬਾਅਦ ਤੂੰ ਚਾਹੁੰਦਾ ਵੀ ਜਮ੍ਹਾਂ ਹੋ ਜਾਏ, ਤੇਰੇ ਨਾਮ ਉੱਤੇ ਬੋਲਣ ਲੱਗ ਜਾਵੇ, ਤੂੰ ਨਾਮ ਜਪਿਆ, ਸੇਵਾ ਕੀਤੀ ਹੈ, ਸੇਵਾ ਕਰਕੇ ਗੁਰੂ ਕੋਲ ਜਮ੍ਹਾਂ ਹੋ ਜਾਏ, ਤੇਰੇ ਨਾਮ ਉੱਤੇ ਬੋਲਣ ਲੱਗ ਜਾਏ, ਜਦੋਂ ਫਰਦ ਕੱਢੀ ਜਾਵੇ ਰੱਬ ਦੀ ਦਰਗਾਹ 'ਚ ਤੇਰੇ ਨਾਮ ਤੇ ਨਿਕਲ ਆਵੇ ਵੀ ਇਹਨੇ ਸੇਵਾ ਕੀਤੀ। ਸਾਰਿਆਂ ਦੀ ਫਰਦ ਨਹੀਂ ਨਿਕਲਦੀ ਉੱਥੇ, ਕੀਤੀ ਜ਼ਰੂਰ ਹੈ, ਸਭ ਦਾ ਨਾਮ ਨਹੀਂ ਉੱਥੇ ਨਿਕਲਦਾ। ਸੇਵਾ ਜ਼ਰੂਰ ਲੋਕ ਕਰਦੇ ਨੇ, ਪਰ ਸਭ ਦੇ ਨਾਮ ਦੀ ਦਰਗਾਹ ਵਿੱਚ ਫਰਦ ਨਹੀਂ ਨਿਕਲਦੀ ਵੀ ਇਹਨੇ ਸੇਵਾ ਕੀਤੀ ਹੈ। ਪੁੱਛਿਆ ਪਾਤਸ਼ਾਹ ਫਿਰ ਕੀਤੀ ਸੇਵਾ ਸਿਮਰਨ ਜਿਹੜੀ ਹੈ ਉਹ ਦਰਗਾਹ ਵਿੱਚ ਪ੍ਰਵਾਨ ਹੋ ਜਾਏ, ਜਦੋਂ ਲੋੜ ਪਵੇ ਉਦੋਂ ਸਾਡੇ ਨਾਮ ਉੱਤੇ ਨਿਕਲੇ, ਕੀ ਕਰੀਏ? ਕਹਿੰਦੇ ਸੇਵਾ ਵੀ ਕਰੀ, ਨਾਮ ਵੀ ਜਪੀ, ਸਭ ਕੁਝ ਕਰਕੇ ਜ਼ਰੂਰ ਗੁਰੂ ਦੇ ਅੱਗੇ ਹੱਥ ਜੋੜ ਕੇ ਰੋਜ਼ ਕਹੀਂ ਕਿ ਜਪ ਤਪ ਸੰਜਮ ਧਰਮ ਨਾ ਕਮਾਇਆ। ਪੜੋ ਜਪ ਤਪ ਸੰਜਮ ਧਰਮ ਨਾ, ਦੇਖੋ ਉਸੇ ਸ਼ਬਦ ਵਿੱਚ ਹੈ। ਸੰਗਤ ਵਿੱਚ ਨਾਮ ਵੀ ਜਪਣਾ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀਏ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਨਾਮ ਜਪ ਕੇ ਫਿਰ ਗੁਰੂ ਨੂੰ ਕਹਿਣਾ ਕਿ ਜਪ ਤਪ ਸੰਜਮ ਧਰਮ ਨਾ ਕਮਾਇਆ। ਕਰੋ ਅਰਦਾਸ, ਜਪ ਤਪ ਸੰਜਮ ਧਰਮ ਨਾ, ਸੇਵਾ ਸਾਧ ਨ ਜਾਣਿਆ ਹਰ ਰਾਇਆ।
ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ। ਆਖੋ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ। ਚੰਗੇ ਕਰਮ ਕਰਕੇ ਵੀ ਕਹਿਣਾ ਮਹਾਰਾਜ ਮੇਰੇ ਨੀਚ ਕਰਮ ਨੇ। ਇੱਥੇ ਬੰਦਾ ਨੀਵੇਂ ਕਰਮ ਕਰਕੇ ਵੀ ਬੋਰਡ ਵੱਡਾ ਲਵਾਉਂਦਾ ਵੀ ਮੇਰੇ ਚੰਗੇ ਦਾ ਬੋਰਡ ਲੱਗੇ। ਬੋਰਡ ਚੰਗਾ ਲੱਗਣਾ ਚਾਹੀਦਾ, ਕੰਮ ਭਾਵੇਂ ਚੰਗਾ ਨਾ ਹੋਵੇ, ਬੋਰਡ ਵਧੀਆ ਹੋਣਾ ਚਾਹੀਦਾ। ਪਿੱਛੇ ਤਾਂ ਤੁਸੀਂ ਵੇਖਿਆ ਹੋਣਾ, ਮੈਂ ਵੀ ਉਸ ਸਮਾਗਮ ਤੇ ਗਿਆ ਤਾਂ ਉਹ ਮੇਰੇ ਤੋਂ ਪਹਿਲਾਂ ਉੱਥੇ ਰੌਲਾ ਪਿਆ ਹੋਇਆ। ਮੈਂ ਉਹਨੂੰ ਕਿਹਾ ਕੀ ਹੋਇਆ? ਕਹਿੰਦੇ ਜੀ ਉਹ ਮੰਤਰੀ ਸਾਹਿਬ ਰੁੱਸ ਕੇ ਚਲੇ ਗਏ। ਮੈਂ ਕਿਹੜੀ ਗੱਲੋਂ? ਕਹਿੰਦੇ ਉਹਦਾ ਨਾਮ ਥੱਲੇ ਲਿਖਿਆ ਹੋਇਆ ਸੀ। ਜਦੋਂ ਪੱਥਰ ਦਾ ਉਦਘਾਟਨ ਕੀਤਾ ਨਾ ਉਹਨੇ, ਬਾਅਦ ਚ ਫੰਕਸ਼ਨ ਚੱਲਣਾ ਸੀ, ਤਾਂ ਉਹਦਾ ਨਾਮ 2 ਨੰਬਰ ਤੇ। ਉਹ ਕਹਿੰਦਾ ਮੇਰਾ ਨਾਮ ਥੱਲੇ ਕਿਉਂ ਲਿਖਿਆ? ਉਹਦੀ ਵੀਡੀਓ ਵੀ ਬਾਅਦ ਵਿੱਚ ਵਾਇਰਲ ਹੋਈ, ਲੋਕਾਂ ਤੱਕ ਪਹੁੰਚ ਗਈ। ਕਿਉਂ? ਮੋਬਾਈਲ ਲੋਕਾਂ ਨੇ ਲਾਏ ਹੋਏ ਸੀ। ਉਹ ਕਹਿੰਦਾ ਨਾਮ ਥੱਲੇ ਕਿਉਂ? ਕਹਿੰਦਾ ਬਾਅਦ ਚ ਮੈਂ ਤੁਹਾਨੂੰ ਦੱਸੂ। ਉਹ ਸਾਧ ਸੰਗਤ ਨਾਮ ਥੱਲੇ ਲਿਖਿਆ, ਰੁੱਸ ਕੇ ਭੱਜ ਗਏ। ਬੰਦਾ ਕਹਿੰਦਾ ਚੰਗੇ ਕੰਮ ਨਾ ਕਰਾਂ ਪਰ ਨਾਮ ਮੇਰਾ ਉੱਪਰ ਹੋਵੇ। ਪਰ ਜਦੋਂ ਤੁਸੀਂ ਧਰਮ ਵਿੱਚ ਆਓਗੇ, ਇੱਥੇ ਪਾਤਸ਼ਾਹ ਕਹਿੰਦੇ ਜਪ ਤਪ ਵੀ ਕਰਨਾ, ਸੇਵਾ ਵੀ ਕਰਨੀ, ਦਾਨ ਵੀ ਕਰਨਾ, ਪੁੰਨ ਵੀ ਕਰਨਾ, ਸਭ ਕੁਝ ਕਰਕੇ ਤੂੰ ਗੁਰੂ ਅੱਗੇ ਕਹਿਣਾ ਕਹੋ ਨਾਨਕ ਹਮ ਨੀਚ ਕਰਮਾ। ਪੜੋ ਕਹੋ ਨਾਨਕ ਹਮ। ਇੱਥੇ ਤਾਂ ਨਾਮ ਨੀਚੇ ਹੋ ਜਾਏ ਬੰਦੇ ਦਾ ਤਾਂ ਰੁੱਸ ਜਾਂਦਾ। ਕੌਣ ਕਹੇਗਾ ਇਦਾਂ? ਕਹੋ ਇੱਕ ਵਾਰ, ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ। ਇਹ ਅਰਦਾਸ ਗੁਰੂ ਚਰਨਾਂ ਵਿੱਚ ਕਰਨੀ। ਤੁਸੀਂ ਰੋਜ਼ ਸ਼ਬਦ ਪੜ੍ਹਦੇ ਹੋ। ਸਿੱਖ ਨੇ ਆਚਰਣ ਉੱਚਾ ਰੱਖਣਾ, ਜੀਵਨ ਉੱਚਾ ਰੱਖਣਾ, ਸਭ ਕੁਝ ਕਰਕੇ ਜਤੀ ਸਤੀ ਰਹਿ ਕੇ ਵੀ, ਪਰ ਗੁਰੂ ਅੱਗੇ ਪਤਾ ਕੀ ਕਹਿਣਾ ਕਿ ਨਾ ਹੋ ਜਤੀ ਸਤੀ ਨਹੀਂ ਪੜਿਆ। ਗਿਆਨ ਵੀ ਹੋਵੇ ਪਰ ਤੂੰ ਕਵੇਂ ਨਹੀਂ ਮੇਰੇ ਕੋਲ ਨਹੀਂ। ਜੇ ਹੰਕਾਰ ਕੀਤਾ ਮੇਰੇ ਵਰਗਾ ਨਹੀਂ ਕੋਈ ਬੰਦਾ। ਇੱਕ ਦਿਨ ਮੈਂ ਦਰਬਾਰ Sahib ਤੋਂ ਹੀ ਬੇਨਤੀ ਕਹੀ, ਜਿਨ੍ਹਾਂ ਬੰਦਿਆਂ ਨੇ ਕਿਤੇ ਹਉਮੈ ਕਰਕੇ ਕਹਿ ਦਿੱਤਾ ਨਾ ਮੇਰੇ 'ਚ ਕੋਈ ਨੁਕਸ ਕੱਢ ਕੇ ਵਿਖਾਓ, ਮੇਰੇ ਵੱਲ ਕੋਈ ਉਂਗਲ ਕਰਕੇ ਵਿਖਾਵੇ, ਮੇਰੇ ਵੱਲ ਕੋਈ ਉਂਗਲ ਕਰਕੇ ਵਿਖਾਵੇ, ਜਦੋਂ ਗੁਰੂ ਨੇ ਸਿਰ ਤੋਂ ਹੱਥ ਚੁੱਕ ਲਿਆ ਨਾ, ਦੁਨੀਆ ਦੀਆਂ ਸਾਰੀਆਂ ਉਂਗਲਾਂ ਉਹ ਬੰਦਿਆਂ ਵੱਲ ਹੋ ਗਈਆਂ। ਜਦੋਂ ਗੁਰੂ ਨੇ ਸਿਰ ਤੋਂ ਮਿਹਰ ਭਰਿਆ ਹੱਥ ਚੁੱਕ ਲਿਆ, ਦੁਨੀਆ ਦੀਆਂ ਸਾਰੀਆਂ ਤੁਹਮਤਾਂ ਉਹ ਬੰਦਿਆਂ ਤੇ ਲੱਗ ਗਈਆਂ। ਜਦੋਂ ਗੁਰੂ ਨੇ ਸਿਰ ਤੋਂ ਹੱਥ ਚੁੱਕ ਲਿਆ, ਦੁਨੀਆ ਦੇ ਸਾਰੇ ਔਗਣ ਉਹ ਬੰਦਿਆਂ 'ਚ ਦਿਸਣ ਲੱਗ ਪਏ। ਸਾਧ ਸੰਗਤ, ਪਰਤ ਕੇ ਉਹ ਬੰਦੇ ਲੋਕਾਂ ਵਿੱਚ ਮੂੰਹ ਵਿਖਾਉਣ ਜੋਗੇ ਨਹੀਂ ਰਹੇ।
ਇਸ ਲਈ ਮੁਖ ਉਜਲਾ ਤਾਂ ਹੁੰਦਾ ਜੇ ਗੁਰੂ ਅੱਗੇ ਅਰਦਾਸ ਕਰਕੇ ਕਹੀਏ, ਪਾਤਸ਼ਾਹ ਤੁਹਾਡਾ ਮਿਹਰ ਭਰਿਆ ਹੱਥ ਸਿਰ ਤੇ ਹੈ ਤਾਂ ਅਸੀਂ ਚੰਗੇ ਹਾਂ, ਜੇ ਮਹਾਰਾਜ ਤੁਹਾਡਾ ਹੱਥ ਸਾਡੇ ਸੀਸ ਤੇ ਨਾ ਹੋਵੇ ਤਾਂ ਬੰਦੇ ਵਿੱਚ ਤਾਂ ਔਗਣ ਹੀ ਔਗਣ ਹੈ। ਇਸ ਲਈ ਰੋਜ਼ ਗੁਰਸਿੱਖ ਨੇ ਅਰਦਾਸ ਕਰਨੀ ਕਿ ਨਾ ਹੋ ਜਤੀ ਸਤੀ ਨਹੀਂ ਪੜਿਆ, ਪੜੋ ਨਾ ਹੋ ਜਤੀ ਸਤੀ ਨਹੀਂ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸ਼ਰਣਾ ਜਿਨ ਤੂੰ ਨਾਹੀ। ਹਾਂ, ਗੱਜ ਕੇ ਪੜ੍ਹਿਆ ਕਰੋ। ਚਾਹ ਪੀਤੀ ਤੁਸੀਂ ਲੰਗਰ ਵਿੱਚ? ਚਾਹ ਪੀ ਕੇ ਆਏ ਸਾਰੇ? ਫਿਰ ਤਕੜੇ ਹੋ ਕੇ ਬੋਲਿਆ ਕਰੋ, ਗੱਜ ਕੇ ਆਖੋ, ਨਾ ਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ। ਹਾਂ, ਪ੍ਰਣਵਤ ਨਾਨਕ ਤਿਨ ਕੀ ਸ਼ਰਣਾ ਜਿਨ ਤੂੰ ਨਾਹੀ। ਕਿਉਂਕਿ ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੰਗਤ ਵਿੱਚ ਹਾਜ਼ਰੀ ਤਾਂ ਲੱਗਣੀ ਜੇ ਆਪਾਂ ਨਾਲ ਜਪਾਂਗੇ ਸਤਿਨਾਮ ਸ੍ਰੀ ਵਾਹਿਗੁਰੂ।